ਕੌਡੀ, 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 ਕੌਡੀ।
ਇਕਬਾਲ ਜੀ, ਕਰਿਓ ਗੱਲ ਅਗਲੀ ਪਈ ਹੋਈ ਕਬੱਡੀ ਦੀ।
ਹਰਮਨ ਬੁਲਟ ਅਗਲੀ ਕਬੱਡੀ ਪਾ ਰਿਹਾ ਹੈ। ਉਧਰ ਸਰਬਜੀਤ ਸਿੰਘ ਜੀ ਸ਼ੋਕਰ ਈਗਲ ਸ਼ੰਟ ਸਰਵਿਸ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਰੈੱਡ ਮੂਨ ਬੇਕਰੀ ਤੋਂ ਪੀਟਰ ਰੌਬਰਟਸਨ ਤੇ ਜਸਕਰਨ ਸੰਧੂ, ਇਹਨਾਂ ਦਾ ਵੀ ਵਿਸ਼ੇਸ਼
ਹੋਇਆ ਹੈ। ਭੂਰੀ ਦੀ ਘਾਟ ਹੈ ਇਸ ਟੀਮ ਨੂੰ, ਇਸ ਟੀਮ ਨੂੰ ਘਾਟ ਹੈ ਬੰਟੀ ਟਿੱਬੇ ਦੀ ਮੇਰੇ ਵੀਰੋ। ਜੇ ਉਹ ਅੱਜ ਹੁੰਦੇ, ਰੇਡਾਂ ਪਾਉਂਦੇ ਤੇ ਗੱਲਾਂ ਹੋਰ ਹੋਣੀਆਂ ਸੀ। ਤੇ ਇਸ ਸਮੇਂ ਅਗਲੀ ਕਬੱਡੀ ਤੇ ਕਰਦਾ ਟਰਾਈ ਨੌਜਵਾਨ ਗੱਭਰੂ ਅਬੈਦੁੱਲਾ ਰਾਜਪੂਤ, ਡੱਕਣ ਦੀ ਰੱਖਣ ਦੀ ਰਾਜਪੂਤ ਅਬੈਦੁੱਲਾ ਕਿ ਲਹਿੰਦੇ ਦਾ ਇੱਕ ਗੱਭਰੂ ਦੇਖਿਆ ਰਾਜਪੂਤ ਅਬਦੁੱਲਾ, ਇੰਨੀ ਭਰੀ ਹੈ ਜਾਨ ਜੁੱਸੇ ਵਿੱਚ, ਫਿਰੇ ਖੇਡਦਾ ਖੁੱਲ੍ਹਾ। ਗੱਲ ਨਹੀਂ ਕੋਈ ਝੂਠ ਕਾਲਿਆ, ਜਾਫੀ ਐ ਅਣਮੁੱਲਾ, ਲਹਿੰਦੇ ਵਾਲਾ ਗੱਭਰੂ ਵੇਖਿਆ ਰਾਜਪੂਤ ਅਬਦੁੱਲਾ।
ਬੁਲਟ ਨਾ ਬੜੀ ਦਲੇਰੀ ਨਾਲ ਕਬੱਡੀ ਪਾਉਂਦਾ। ਬੁਲਟ ਤੇ ਰਾਜਪੂਤ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ। ਦੇ ਹਿੱਸੇ ਵਿੱਚ ਜੁੜਦਾ ਆਇਆ। ਪਿੰਕੀ ਢਿੱਲੋਂ ਜੀ ਝਾਮਟ ਪਿੰਡ ਵਾਲੇ ਖੇਡ ਮੈਦਾਨ 'ਚ ਆ, ਪਰ ਆਹ ਟੱਕਰ, ਬੁਲਟ ਆ ਗਿਆ। ਬੁਲਟ ਨੇ ਕਹਿੰਦੇ ਅੱਜ
ਸੇ ਬੁਲਟ ਵੇਰ ਵੇਰ ਕੇ ਪਾਉਂਦਾ ਹੈ। ਕੌਣ ਆਪਣੀ ਟੀਮ ਨੂੰ ਜਿੱਤ ਵੱਲ ਲੈ ਕੇ ਜਾਊ, ਕੌਣ ਆਪਣੀ ਟੀਮ ਨੂੰ ਸੈਮੀਫਾਈਨਲ ਦੇ ਵਿੱਚ ਪਹੁੰਚਾਊ, ਇਹ ਗੱਲ ਸਮੇਂ ਦੀ ਹੋਣੀ ਹੈ। ਲਓ ਹਰਮਨ ਬੁਲਟ ਦੀ ਕਬੱਡੀ ਪਾਈ ਹੋਈ ਹੈ, ਪਰ ਸਾਹੋਕੇ ਵਾਲਾ ਰਵੀ, ਆਹ ਮੁੰਡਾ ਲਾਹ ਲਾਹ ਸੁੱਟਦਾ ਹੈ, ਜਹਾਜ਼ ਬਣਦਾ ਹੈ ਹਵਾ ਦੇ ਵਿੱਚ ਲੋਕੀ।
ਕੁੜੀਆਂ ਦੀ ਚੈਂਪੀਅਨਸ਼ਿਪ ਤੇ ਆਹ ਖਿਡਾਰੀ ਨੇ ਰਿਕਾਰਡ ਵੱਖਰੇ ਬਣਾਏ ਹੋਏ ਆ ਤੇ ਕਈ ਦਰਸ਼ਕ ਪੁਆਇੰਟ ਗਿਣ ਰਹੇ ਆ ਐਨ ਉਂਗਲਾਂ ਤੇ। ਜਦੋਂ ਇਹਦੀ ਧੌਲ ਵੱਜਦੀ ਆ ਨਾ, ਫੇਰ ਖੜਕਾ ਕਹਿੰਦੇ ਬੜੀ ਦੂਰ ਤੱਕ ਸੁਣਦਾ। ਪਰ ਬੁਲਟ ਤੇ ਬੱਸ ਖੌਰੂਏ ਨਾਮਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ। ਕਹਿੰਦੇ ਦਰਸ਼ਕ ਸੋਚਦੇ ਆ ਵੀ ਰਾਜਪੂਤ ਨਾਲ ਮੁਕਾਬਲਾ ਹੋ ਜੇ। ਸਰਗੋਧੇ ਵਾਲਾ, ਖੀਰਾਂ ਵਾਲੀ ਆ, ਮੁਹੰਮਦ ਅਸ਼ਰਫ ਦਾ ਪੁੱਤਰ, ਪਰ ਤਰਸੇਮ ਸਿੰਘ ਭੰਡਾਲ ਦਾ ਪੋਤਰਾ, ਉਹ ਬਾਟਾਂ ਵੱਢੂ ਜਾਂ ਤੇ ਨਹੀਂ। ਬੁਲਟ, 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 ਬੁਲਟ ਤੇ ਰਾਜਪੂਤ।
ਸਿਰਾ। ਸਿਰਾ।
ਬੁਲਟ।
ਸਿਰਾ।
ਮੇਲਾ ਕਿਹੜਾ?
ਸਿਰਾ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।